ਜਲ ਥਲ ਵਾਯੂ ਸੈਨਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਜਲ ਥਲ ਵਾਯੂ ਸੈਨਾ ਜ਼ਿੰਦਾਬਾਦ। ਸਿੰਦੂਰ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਭਾਰਤ ਮਾਤਾ ਕੀ ਜੈ। ਵੰਦੇ ਮਾਤਰਮ, ਵੰਦੇ ਮਾਤਰਮ। ਭਾਰਤੀ ਸੈਨਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ।
ਇਹ ਜਿਹੜਾ ਨਿਹੱਥਿਆਂ ਨੂੰ ਮਾਰਿਆ ਜਾਂਦਾ ਵਾ, ਉਹ ਬੰਦ ਕਰਨ, ਨਹੀਂ ਤਾਂ ਅੱਗੇ ਹੋਰ ਇਹ ਟ੍ਰੇਲਰ ਆ ਦੇਸ਼ ਦੇ ਪ੍ਰਧਾਨ ਮੰਤਰੀ ਦਾ, ਔਰ ਸਾਡੇ ਇੱਕ ਸੌ ਚਾਲੀ ਕਰੋੜ ਲੋਕ ਆਪਣੇ ਪ੍ਰਧਾਨ ਮੰਤਰੀ ਨਾਲ ਖੜੇ ਆ, ਆਪਣੇ ਫੌਜ ਨਾਲ ਖੜੇ ਆ।
ਮੇਰਾ ਨਾਮ ਰਜੀਵ ਸ਼ਰਮਾ ਡਿੰਪੀ, ਸਚਿਵ ਬੀਜੇਪੀ ਅੰਮ੍ਰਿਤਸਰ। ਅੱਜ ਅਸੀਂ ਸਾਰੇ ਇਕੱਠੇ ਹੋਏ ਆ, ਜਿਹੜੀ ਕਿ ਪਿਛਲੇ ਰਾਤ ਨੂੰ ਹਿੰਦੁਸਤਾਨ ਦੀ ਸੇਨਾ ਵੱਲੋਂ ਪਾਕਿਸਤਾਨ ਤੇ ਮਿਜ਼ਾਈਲ ਦਾ ਹਮਲਾ ਕੀਤਾ ਗਿਆ ਹੈ।
ਅੱਜ ਅਸੀਂ ਇਹ ਸਾਰੇ ਲੋਕ ਇੱਥੇ ਇਕੱਠੇ ਹੋ ਕੇ ਸਿਰਫ ਇੱਕ ਸਿੰਬੋਲਿਕ ਮੈਸੇਜ ਦੇਣ ਆਏ ਆ। ਇਹ ਰੈਲੀ ਨਹੀਂ ਹੈਗੀ, ਇਹ ਸਿੰਬੋਲਿਕ ਮੈਸੇਜ ਦੇਸ਼ ਦਾ ਪ੍ਰਧਾਨ ਮੰਤਰੀ ਜੋ ਕਰ ਰਿਹਾ, ਅਸੀਂ ਇੱਕ ਸੌ ਚਾਲੀ
ਸੇਨਾ ਦਾ ਜਿਹੜਾ ਮੋਰਾਲ ਬੂਸਟ ਕਰਨ ਲਈ, ਇਹ ਦੱਸਣ ਲਈ ਆਮ ਲੋਕਾਂ ਨੂੰ ਤੇ ਸੇਨਾ ਨੂੰ ਵੀ ਅਸੀਂ ਤੁਹਾਡੇ ਨਾਲ ਖੜੇ ਆ, ਰਾਸ਼ਟਰੀ ਸਵੈਮ ਸੇਵਕ ਦੇ ਸਵੈਮ ਸੇਵਕ ਆ ਅਸੀਂ।
ਸੋਚ ਆ, ਇਸ ਕਰਕੇ ਉਹ ਕਰ ਰਿਹਾ, ਔਰ ਇਸੇ ਕਰਕੇ ਅਸੀਂ ਉਹਨਾਂ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਇੱਥੇ ਖੜੇ।
ਇਸ ਕਰਕੇ ਕਿਤੇ ਵੀ ਜ਼ਰੂਰਤ ਪਏ, ਅਸੀਂ ਸਾਰੇ ਰਲ ਕੇ ਜਿਹੜੇ ਉਹ ਕਿਤੇ ਖੂਨ ਦੀ ਲੋੜ ਪਏ, ਕਿਸੇ ਤਰ੍ਹਾਂ ਦੀ ਲੋੜ ਪਏ, ਕਿਸੇ ਚੀਜ਼ ਦੀ ਜ਼ਰੂਰਤ ਪਏ ਆਮ ਜਨਤਾ ਨੂੰ, ਸੇਨਾ ਨੂੰ, ਅਸੀਂ ਖੜੇ ਆ। ਜ਼ਰੂਰਤ ਪਏਗੀ ਤੇ ਸਾਡੇ ਵਿੱਚੋਂ ਲੋਕ ਜਿਹੜੇ ਉਹ ਬਾਰਡਰ ਤੇ ਵੀ ਜਾਣਗੇ। ਕਿਸੇ ਚੀਜ਼ ਦੀ ਸਾਨੂੰ ਝਿਜਕ ਨਹੀਂ ਹੈ। ਔਰ ਅਸੀਂ ਉਮੀਦ ਕਰਦੇ ਹਾਂ ਕਿ ਦੁਨੀਆ ਨੂੰ ਵੀ ਸੰਦੇਸ਼ ਚਲਾ ਗਿਆ ਹੈ ਕਿ ਹਿੰਦੁਸਤਾਨ ਨਾਲ ਹਿੰਦੁਸਤਾਨ ਵੱਲ ਟੇਢੀ ਅੱਖ ਨਾਲ ਨਹੀਂ ਵੇਖਿਆ ਜਾ ਸਕਦਾ। ਜਿਹੜਾ ਵੀ ਹਿੰਦੁਸਤਾਨ ਨਾਲ ਟੇਢੀ ਅੱਖ ਵੱਲ ਵੇਖੇਗਾ, ਉਹਦੀ ਅੱਖ ਜਿਹੜੀ ਉਹ ਕੱਢ ਦਿੱਤੀ ਜਾਏਗੀ। ਪਾਕਿਸਤਾਨ ਨੂੰ ਜਿਹੜਾ ਉਹ ਬਹੁਤ ਹੀ ਕਰਾਰਾ ਜਵਾਬ ਅੱਜ ਦਿੱਤਾ ਗਿਆ ਹੈ। ਅੱਜ ਮੌਕ ਡਰਿਲ ਹੈ ਅੰਮ੍ਰਿਤਸਰ 'ਚ, ਜਿਹੜੀ ਵੀ ਲੋਕਾਂ ਨੂੰ ਮੈਂ ਬੇਨਤੀ ਕਰਦਾ ਕਿ ਮੌਕ ਡਰਿਲ 'ਚ ਜਿਹੜਾ ਪ੍ਰਸ਼ਾਸਨ ਦਾ ਸਾਥ ਦਿਓ ਤੇ ਇਹਨੂੰ ਕਾਮਯਾਬ ਕਰੋ, ਕਿਉਂਕਿ ਜੇ ਆਉਣ ਵਾਲੇ ਦਿਨਾਂ 'ਚ ਜ਼ਰੂਰਤ ਪਈ ਤੇ ਜਿਹੜਾ ਮੌਕ ਡਰਿਲ ਦੇ ਵਿੱਚ ਅਸੀਂ ਕਿਹਾ ਵੀ ਰਾਤ ਨੂੰ ਜਿਹੜਾ ਕੋਈ ਵੀ ਲਾਈਟ ਨਹੀਂ ਜਗਾਣੀ, ਉਹਦੀ ਰਿਹਰਸਲ ਹੈ। ਉਹਦੇ ਨਾਲ ਜਿਹੜੀ ਸੇਨਾ ਦਾ ਮੋਰਾਲ ਬੂਸਟ ਹੁੰਦਾ ਹੈ ਤੇ ਜਿਹੜਾ ਦੁਸ਼ਮਣ ਆ ਉਹਨੂੰ ਪਤਾ ਨਹੀਂ ਲੱਗਦਾ ਵੀ ਹਮਲਾ ਕਿੱਥੇ ਕਰਨਾ ਹੈ, ਤੇ ਆਪਣੇ ਆਪ ਦਾ ਬਚਾਅ ਇਸ ਚੀਜ਼ 'ਚ ਹੈ। ਪੈਨਿਕ ਬਿਲਕੁਲ ਨਹੀਂ ਹੈ। ਅਸੀਂ ਲੋਕ ਸਾਰੇ ਜਿਹੜੇ ਦੇਸ਼ ਨਾਲ ਖੜੇ ਆ ਔਰ ਖੜੇ ਰਵਾਂਗੇ। ਜੈ ਹਿੰਦ, ਜੈ ਭਾਰਤ।
ਅੱਜ ਅੱਜ ਰਾਤ ਨੂੰ ਬਲੈਕ ਆਊਟ ਡੇ ਵੀ ਮਨਾਇਆ ਜਾਣਾ ਜੀ।
ਬਲੈਕ ਆਊਟ ਦੀ ਮੌਕ ਡਰਿਲ ਮੈਂ ਤੁਹਾਨੂੰ ਦੱਸੀ ਹੈ ਜੀ। ਬਲੈਕ ਆਊਟ ਦੀ ਮੌਕ ਡਰਿਲ ਹੈ। ਲੋਕ ਸੁਚੇਤ ਨੇ, ਲੋਕ ਲੋਕ ਜਿਹੜੇ ਆਪ ਵੀ ਸੇਨਾ ਨਾਲ ਤੇ ਭਾਰਤ ਦੀ ਜਿਹੜੀ ਜਿਹੜੀ ਗਵਰਨਮੈਂਟ ਆ ਉਹਦੇ ਨਾਲ ਖੜੇ ਨੇ। ਮੋਦੀ ਜੀ ਦਾ ਕਦਮ ਜਿਹੜਾ ਉਹਨਾਂ ਨੇ ਕਿਹਾ ਸੀ ਵੀ ਸਮਾਂ ਘੱਟ ਹੈ ਪਰ ਅਸੀਂ ਕੁਛ ਨਾ ਕੁਛ ਜ਼ਰੂਰ ਕਰਾਂਗੇ, ਉਹਨਾਂ ਨੇ ਕਰ ਵਿਖਾਇਆ। ਫਿਰ ਇੱਕ ਵਾਰੀ ਹਿੰਦੁਸਤਾਨ ਵੱਲ ਟੇਢੀ ਨਜ਼ਰ ਨਾਲ ਹੁਣ ਕੋਈ ਨਹੀਂ ਦੇਖ ਸਕਦਾ। ਜਿਹੜਾ ਵੇਖੇਗਾ ਉਹਦੀ ਅੱਖ ਕੱਢ ਦਿੱਤੀ ਜਾਏਗੀ।
ਆ ਜੀ, ਮੈਂ ਅੰਮ੍ਰਿਤਸਰ ਤੋਂ ਅਨੁਜ ਭੰਡਾਰੀ। ਦੇਖੋ, ਇਹ ਪਹਿਲਾਂ ਜਿਹੜਾ ਮਿਸ਼ਨ ਸਿੰਦੂਰ ਨਾਮ ਹੀ ਰੱਖਿਆ ਵਾ, ਇਹ ਆਪਣੇ ਆਪ ਦੇ ਵਿੱਚ ਹੀ ਇੱਕ ਪੂਰਨ ਮਿਸ਼ਨ ਸਰੂਪ ਦੱਸਦਾ ਵਾ ਕਿ ਇਹਦੇ ਪਿੱਛੇ ਕੀ ਕਾਰਨ ਆ। ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਜਿਹੜਾ ਇਹ ਇੱਕ ਜੋ ਕੀਆ ਕਰ, ਜੋ ਕਹਿੰਦੇ ਨਾ, ਕਹਿੰਦੇ ਆ ਉਹ ਕਰਦੇ ਆ, ਇਹ ਕਰਕੇ ਦਿਖਾਇਆ।
ਅੱਜ ਇਹ ਅਟੈਕ ਜਿਹੜਾ ਘਰ ਬੈਠ ਕੇ ਉਹਨਾਂ ਦੇ ਘਰ ਦੇ ਵਿੱਚ ਮਾਰਿਆ ਗਿਆ, ਅੱਜ ਕੋਈ ਨੌ ਸੌ ਹਜ਼ਾਰ ਬੰਦਾ ਜਿਹੜਾ ਉਹਨਾਂ ਦਾ ਆਤੰਕਵਾਦੀ ਸੀ, ਉਹ ਅੱਜ ਨਿਸਤ ਨਬੂਤ ਹੋ ਚੁੱਕਾ ਵਾ। ਔਰ ਇਦਾਂ ਦੀ ਜਿਹੜੀਆਂ ਫੈਕਟਰੀਆਂ ਹੋਰ ਚੱਲ ਰਹੀਆਂ ਵਾ, ਇਹ ਵੀ ਹੋਰ ਜਲਦ ਬੰਦ ਹੋਣਗੀਆਂ। ਔਰ ਮੈਂ ਇੱਕ ਗੱਲ ਕਹਿਣਾ ਚਾਹੂੰਗਾ ਦੇਸ਼ ਦੇ ਪ੍ਰਧਾਨ ਮੰਤਰੀ ਦੇ ਮਾਧਿਅਮ ਦੇ, ਕਿਉਂਕਿ ਮੈਂ ਵੀ ਉਹਨਾਂ ਦਾ ਇੱਕ ਸਿਪਾਹੀ ਹਾਂ। ਅਸੀਂ ਇੱਕ ਸੌ ਚਾਲੀ ਕਰੋੜ ਲੋਕ ਉਹਨਾਂ ਨਾਲ ਕੰਧੇ ਨਾਲ ਕੰਧਾ ਲਾ ਕੇ ਖੜੇ ਆ ਔਰ ਜਿਹੜੇ ਵੀ ਉਹ ਇੱਕ ਸੌ ਚਾਲੀ ਕਰੋੜ ਦੀ ਜਿਹੜੀ ਤਾਕਤ ਆ, ਉਹਨਾਂ ਨੂੰ ਉਹ ਤਾਕਤ ਬਖਸ਼ਦੀ ਆ ਕਿ ਉਹ ਆਪਣੇ ਦੇਸ਼ ਲਈ, ਆਪਣੇ ਰਾਸ਼ਟਰ ਲਈ ਜਿਹੜੇ ਵੀ ਸਹੀ ਫੈਸਲੇ ਆ, ਉਹ ਲੈਣ ਦੇ ਵਿੱਚ ਸક્ષਮ ਆ। ਔਰ ਮੈਂ ਕੱਲ ਦੇ ਅਟੈਕ ਤੋਂ ਬਾਅਦ ਇਹ ਖੁਸ਼ੀ ਮਨਾ ਰਿਹਾ ਵਾਂ ਕਿ ਇੱਕ ਕੋਈ ਅਟੈਕ ਮਿਲਟਰੀ ਤੇ ਅਟੈਕ ਨਹੀਂ ਕੀਤਾ, ਕੋਈ ਪਾਕਿਸਤਾਨ ਤੇ ਅਟੈਕ ਨਹੀਂ ਕੀਤਾ, ਇਹ ਪਾਕਿਸਤਾਨ ਦੀ ਉਸ ਮੁਤੱਸਬੀ ਸੋਚ ਤੇ ਅਟੈਕ ਆ, ਉਹ ਮਿਲੀਟੈਂਸੀ ਤੇ ਅਟੈਕ ਆ ਜਿਹੜਾ ਪੂਰੇ ਦੇਸ਼ ਨੂੰ, ਪੂਰੇ ਵਰਲਡ ਨੂੰ ਖਰਾਬ ਕਰ ਰਿਹਾ ਵਾ। ਔਰ ਅੱਜ ਇਹ ਕੜੀ ਚੇਤਾਵਨੀ ਆ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਔਰ ਦੇਸ਼ ਦੀ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਵੱਲੋਂ ਕਿ ਪਾਕਿਸਤਾਨ ਦੇ ਉਹ ਨਿਸਤਾ ਨਬੂਤ, ਉਹ ਸੋਚ ਵਾਲੇ ਲੋਕ ਆਪਣੇ ਆਪ ਨੂੰ ਸਮਝ ਲੈਣ, ਨਹੀਂ ਤਾਂ ਘਰ ਠੋਕ ਕੇ ਮਾਰਾਂਗੇ। ਇਹ ਅੱਜ ਟ੍ਰੇਲਰ ਆ, ਅੱਗੇ ਹਲੇ ਪਿਕਚਰ ਬਾਕੀ ਆ। ਪਿਕਚਰ ਤੁਹਾਨੂੰ ਦੇਖਣੀ ਆ ਤਾਂ ਜੇ ਤੁਸੀਂ ਇਦਾਂ ਦਾ ਕੰਮ ਕਰੋਗੇ ਤਾਂ ਪਿਕਚਰ ਤੁਹਾਨੂੰ ਹੋਰ ਜਾਰੀ ਰਹੇਗੀ। ਇਹੀ ਕਹਿੰਦੇ ਹੋਏ ਮੈਂ ਹੋਰ ਨਹੀਂ ਕਵਾਂਗਾ। ਆਪਣੇ ਦੇਸ਼ ਵਾਸੀਆਂ ਨੂੰ ਇਹ ਕਹੂੰਗਾ, ਆਪਣੇ ਅੰਮ੍ਰਿਤਸਰ ਵਾਸੀਆਂ ਨੂੰ ਕਹਾਂਗਾ ਕਿ ਆਪਣੇ ਸਾਰੇ ਲੋਕ ਇੱਕ ਸੋਚ ਹੋ ਕੇ ਆਪਣੇ ਦੇਸ਼ ਦੇ ਹਿੱਤ ਲਈ ਖੜੇ ਹੋਈਏ। ਇਹ ਮੌਕ ਡਰਿਲ ਜਿਹੜੀ ਅੱਜ ਕੀਤੀ ਜਾਣੀ ਆ, ਉਹਦਾ ਵੀ ਅਸੀਂ ਸਾਥ ਦਈਏ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਪਤਾ ਨਹੀਂ ਕਿੱਧਰ ਨੂੰ ਹਾਲਾਤ ਬਣਨ, ਪਰ ਸਾਨੂੰ ਇਕਜੁੱਟ ਹੋਣਾ ਪਏਗਾ ਤਾਂ ਦੀ ਅਸੀਂ ਆਪਣੇ ਦੇਸ਼ ਨੂੰ ਤਰੱਕੀ ਵਾਲੀ ਰਾਹ ਤੇ ਲੈ ਜਾ ਸਕਦੇ ਹਾਂ ਔਰ ਇਸੇ ਸ਼ਾਂਤੀ ਕਰ ਸਕਦੇ ਹਾਂ, ਵਿਸ਼ਵ ਦੇ ਵਿੱਚ ਸ਼ਾਂਤੀ। ਕਿਉਂਕਿ ਸਾਡਾ ਸਨਾਤਨ ਧਰਮ ਇੱਕੋ ਹੀ ਕਹਿੰਦਾ, ਵਿਸ਼ਵ ਦੇ ਸ਼ਾਂਤ ਵਿਸ਼ਵ ਦੀ ਸ਼ਾਂਤੀ ਹੋਵੇ, ਸਮਾਜ ਦਾ ਕਲਿਆਣ ਹੋਵੇ, ਗਊ ਮਾਤਾ ਦੀ ਜੈ ਹੋਵੇ। ਇਸ ਕਰਕੇ ਅਸੀਂ ਤਾਂ ਨਾਰਾ ਹੀ ਇਸ ਦਿੰਦੇ ਹਾਂ ਤਾਂ ਅਸੀਂ ਲੋਕ ਇੱਕ ਵੱਧ ਚੜ ਕੇ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਖੜੇ ਹੋਈਏ ਔਰ ਉਹਨਾਂ ਦੇ ਸਾਰੇ ਕੀਤੇ ਹੋਏ ਕੰਮਾਂ ਦਾ ਸਪੋਰਟ ਕਰੀਏ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਖੁਸ਼ੀ ਮਨਾਈ ਜਾ ਰਹੀ ਹੈ, ਕਿੱਥੇ ਪਹੁੰਚੇ ਹੋ ਤੁਸੀਂ?
जी, अ, जो ये अ, पाकिस्तान ने इंडिया पे हमला किया है पहलगाम पर, ये बहुत बुरा किया है, क्योंकि हमारे प्रधानमंत्री जी ने ये द- ये ठान लिया है कि हम पाकिस्तान से बदला लेंगे तो बिल्कुल लेंगे, उनके घर पर जाके लेंगे। ये शुरू उन्होंने किया है, ये खत्म हम करेंगे। आज वो डर रहे हैं और हम यहाँ भारतीय सब आज़ाद हैं और खुश हैं, क्योंकि हमें पता है अगर कहा है बदला लेंगे तो बिल्कुल लेंगे।
तो क्या कहना चाहते हैं, जो देर रात वहाँ पर हमला किया गया उसको लेकर आज ਜਿਹੜੀ ਮੌਕ ਡਰਿਲ ਵੀ की जानी है?
हाँ, ये बिल्कुल सही किया है और ये भारतीयों का अ, पूरा विश्वास है मोदी जी पर, क्योंकि जैसा उन्होंने कहा है वो कर कर दिखाएंगे। पाकिस्तानियों ने अ, हमला किया है पर उसका पूरा जवाब दिया जाएगा।